ਮਡੇਟਰ ਨੇ ਸਾਨੂੰ ਬੁਲਾਇਆ ਸੀ ਕੱਲ੍ਹ। ਅਸੀਂ ਆ ਕੇ ਕਾਫੀ ਦੇਰ ਬੈਠੇ ਰਹੇ ਉੱਥੇ, ਉਹ ਨਹੀਂ ਆਏ। ਮੰਡੇਟਰ ਕਹਿੰਦਾ ਵੇਟ ਕਰੋ ਜੀ, ਆ ਰਹੇ ਨੇ, ਆ ਰਹੇ ਨੇ। ਉਹ ਪਲਾਨ ਬਣਾ ਰਿਹਾ ਸੀ ਆਪਦਾ ਕੋਈ। ਕੁਲਦੀਪ ਸਿੰਘ ਸਾਡਾ ਜਿਹੜਾ ਬ੍ਰਦਰ ਹੈ, ਚਾਚਾ ਬੇਟੇ ਦਾ, ਉਹ ਵੀ ਨਾਲ ਸੀ ਉਹਨਾਂ ਦੇ। ਉਹਨਾਂ ਨੇ ਸਾਰੇ ਪਰਿਵਾਰ ਨੇ, ਸਿੱਧੂ ਨੇ, ਸਾਰਿਆਂ ਨੇ, ਉਹਦੇ ਬੇਟੇ ਨੇ, ਅੰਮ੍ਰਿਤਪਾਲ ਨੇ ਵੀ ਸਾਰਾ ਪਲਾਨ ਰਚਿਆ ਸਾਰਿਆਂ ਨੇ ਇਕੱਠੇ ਹੋ ਕੇ। ਪਹਿਲਾਂ ਤਿੰਨ ਚਾਰ ਤਰੀਕਾਂ 'ਤੇ ਅਸੀਂ ਆਏ, ਤਿੰਨ ਤਰੀਕਾਂ 'ਤੇ, ਚੌਥੀ ਤਰੀਕ 'ਤੇ ਆਏ। ਪਹਿਲਾਂ ਬੇਟਾ ਇਕੱਲਾ ਵੀ ਆਇਆ ਸੀ, ਉਹਨੂੰ ਫਿਰ ਕੁਛ ਨਹੀਂ ਕਿਹਾ। ਸਾਨੂੰ ਕੰਫੀਡੈਂਸ 'ਚ ਲੈ ਕੇ, ਸਾਨੂੰ ਵਿਸ਼ਵਾਸ 'ਚ ਲੈ ਕੇ ਸਾਡੇ ਨਾਲ ਧੋਖਾ ਕੀਤਾ ਉਹਨਾਂ ਨੇ। ਸਾਨੂੰ ਕਹਿੰਦੇ ਨੇ ਬਾਹਰ ਆਓ ਜੀ, ਬਾਹਰ ਬੁਲਾ ਰਹੇ ਨੇ। ਅਸੀਂ ਜਿਉਂ ਹੀ ਬਾਹਰ ਨਿਕਲੇ, ਮਡੇਟਰ ਕਮਰੇ 'ਚੋਂ ਬਾਹਰ ਨਿਕਲੇ, ਉੱਥੇ ਹੀ ਖੜ੍ਹਾ ਸੀ, ਉੱਥੇ ਹੀ ਉਹਨੇ ਫਟਾਫਟ ਗੋਲੀਆਂ ਮਾਰਤੀਆਂ ਬੇਟੇ ਨੂੰ। ਉੱਥੇ ਬੇਟਾ ਡਿੱਗ ਪਿਆ ਜ਼ਮੀਨ 'ਤੇ। ਕੀ ਕਰੀਏ ਦੱਸੋ? ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕਰਨੈਲ ਜੀ,
ਅ, ਕਰਨੈਲ ਸਿੰਘ ਜੀ,
ਪੁਲਿਸ
ਜਦੋਂ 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 ਉਹਨਾਂ ਨੇ ਗੋਲੀਆਂ ਚਲਾਈਆਂ ਜੀ, ਕੋਈ ਗੱਲਬਾਤ ਹੋਈ ਜਾਂ ਲੜਾਈ ਝਗੜਾ ਹੋਇਆ ਸੀਗਾ ਕੋਈ?
ਨਾ, ਕੁਛ ਨਹੀਂ ਹੋਇਆ ਜੀ। ਬਾਹਰ ਆਉਂਦਿਆਂ ਸਾਰ ਹੀ ਉਹਨਾਂ ਨੂੰ ਗੋਲੀਆਂ ਮਾਰਤੀਆਂ।
ਪੁਲਿਸ ਦੀ
ਅੰਦਰ ਜਾਣਾ ਨਹੀਂ ਚਾਹੀਦਾ, ਸਮਝ ਨਹੀਂ ਆ ਰਹੀ ਸਾਨੂੰ।
ਸਰ, ਕੋਰਟ ਸਟਾਫ ਨੇ ਕੋਈ ਹੈਲਪ ਕੀਤੀ? ਉੱਥੇ ਜਿੰਨੇ ਬੰਦੇ ਮੌਜੂਦ ਸੀ, ਕਿਸੇ ਨੇ ਉਹਨੂੰ ਹਸਪਤਾਲ ਨਹੀਂ ਲਿਜਾਇਆ ਗਿਆ ਜਿਸ ਤਰ੍ਹਾਂ?
ਕੋਈ ਕਿਸੇ ਨੇ ਕਿਸੇ ਨੇ ਹੈਲਪ ਕੀਤੀ। ਇੱਕ ਸਿਰਫ ਦੋ ਵਕੀਲ ਵਿਚਾਰੇ ਆਏ, ਪੰਦਰਾਂ ਵੀਹ ਮਿੰਟ ਬਾਅਦ ਉਹ ਚੁੱਕ ਕੇ ਸਾਡੇ ਨਾਲ ਲੈ ਕੇ ਆਏ ਪੀ ਜੀ ਆਈ। ਕਿਸੇ ਨੇ ਹੈਲਪ ਨਹੀਂ ਕੀਤੀ।
ਹੁਣ ਪੋਸਟਮਾਰਟਮ ਹੋ ਗਿਆ।
ਜਿਹੜਾ ਮਡੇਟਰ ਹੈ, ਉਹ ਵੀ ਅੰਦਰੋਂ ਉਹਨੇ ਕੁੰਡੀਆਂ ਲਗਾ ਲਈਆਂ, ਅੰਦਰ ਵੜ ਗਿਆ, ਛਿਪ ਗਿਆ, ਟੇਬਲਾਂ ਥੱਲੇ ਵੜ ਗਿਆ ਉਹ।
ਤੇ ਸਰ ਤੁਹਾਨੂੰ ਕਿਸੇ ਹੋਰ ਤੇ ਵੀ ਸ਼ੱਕ ਹੈ ਜੀ?
ਸਾਡੀ ਕਿਸੇ ਦੇ ਅਸੀਂ ਦਰਵਾਜ਼ਾ ਖੜਕਾ ਖੜਕਾ ਕੇ ਮਰ ਗਏ। ਕੋਰਟ ਦੇ ਕਹਿਣੇ 'ਤੇ ਆਏ ਇੱਥੇ। ਇੱਥੇ ਆ ਕੇ ਉਹਨੇ ਸਾਨੂੰ ਬਿਠਾਈ ਰੱਖਿਆ, ਡੇਢ ਘੰਟਾ ਤਕਰੀਬਨ ਬਿਠਾਈ ਰੱਖਿਆ। ਕਹਿੰਦਾ ਆ ਰਹੇ ਨਹੀਂ ਜੀ, ਆ ਰਹੇ, ਦੂਜੀ ਪਾਰਟੀ ਆ ਰਹੀ ਹੈ। ਪਤਾ ਨਹੀਂ ਕੀ ਹੈ ਸਾਰਿਆਂ ਦੀ ਮਿਲੀ ਭੁਗਤ ਸੀ, ਕੀ ਸੀ, ਸਾਨੂੰ ਕੁਛ ਨਹੀਂ ਪਤਾ ਸੀ।
ਕਰਨ।
ਆਪਣੇ ਸੈਂਟਰ 'ਚ ਅਮਿਤ ਸ਼ਾਹ ਨੂੰ ਬੇਨਤੀ ਹੈ ਵੀ ਉਹ ਸੀ ਬੀ ਆਈ 'ਚ ਕੇਸ ਦੇਣ, ਸੀ ਬੀ ਆਈ ਜਾਂਚ ਕਰੇ ਇਸ ਚੀਜ਼ ਦੀ। ਸੀ ਬੀ ਆਈ ਜਾਂਚ ਕਰੇਗਾ ਤਾਂ ਸਾਨੂੰ ਇਨਸਾਫ ਮਿਲਣਾ ਹੈ। ਅਸੀਂ ਇਹ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦੇ ਹਾਂ, ਉਹ ਸਾਨੂੰ ਬੇਨਤੀ ਸਾਡੀ ਸੁਣਨ। ਸਾਡਾ ਪੁੱਤਰ, ਸਾਡੇ ਪੁੱਤਰ ਦੀਆਂ ਜਿਹੜੀਆਂ ਨੇ ਉਹ ਸਜ਼ਾਵਾਂ ਉਹਨੂੰ ਮਿਲਣ, ਵੱਧ ਤੋਂ ਵੱਧ ਸਜ਼ਾਵਾਂ ਮਿਲਣ।
ਤੁਸੀਂ ਕਹਿੰਦੇ ਹੋ ਵੀ ਪੰਜ ਚੰਡੀਗੜ੍ਹ।